ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕੀ ਹਾਲ ਚਾਲ?
ਹਾਂ ਸਭ ਠੀਕ ਹੈ ਬਾਈ ਜੀ, ਹੋਰ ਸੁਣਾਓ ਜੀ?
ਠੀਕ ਠਾਕ, ਵਧੀਆ ਨਾ?
ਵਧੀਆ ਮੇਰਾ ਜੀ।
ਹਾਂਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਚ ਨੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਚਲੋ ਹੋਰ ਸੁਣਾਓ ਜੀ।
ਬਾਕੀ ਸੰਦੀਪ ਜੀ ਸਾਰਾ ਠੀਕ ਠਾਕ ਵਧੀਆ ਵਾ।
ਹਾਂਜੀ
ਤੇ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰਿਆ ਕਰੋ ਤੇ ਰੋਟੀਆਂ ਤੇ ਦੋ ਉਹੋ ਹੀ ਦੇਣੀਆਂ ਇੱਜ਼ਤ ਨਾਲ।
ਬਿਲਕੁਲ ਜੀ, ਬਿਲਕੁਲ ਜੀ।
ਹਰ ਵੀਡੀਓ 'ਚ ਜਦੋਂ ਵੀਡੀਓ ਬਣਾਉਣੀ ਆ, ਵੀਡੀਓ ਦਾ ਮਕਸਦ ਇਹ ਹੁੰਦਾ ਮਾਲ ਤਾਂ ਉੱਦਾਂ ਵਿਕਦਾ ਜਾਂਦਾ ਵਾ, ਪਰ ਇਹੀ ਆ ਕਿ ਇੱਕ ਮੈਸੇਜ ਦੇਣ ਵਾਸਤੇ ਜ਼ਰੂਰ ਵੀਡੀਓ ਬਣਾਈ ਦੀ ਆ, ਕਿਉਂਕਿ ਕੋਈ ਇਨਸਾਨ, ਪਹਿਲੀ ਗੱਲ ਤਾਂ ਹਰ ਬੰਦਾ ਹੀ ਮਾਂ ਪਿਓ ਦੀ ਸੇਵਾ ਕਰਦਾ।
ਹੂੰ ਵਾਹ ਜੀ ਵਾਹ ਵਾਹ। ਹੂੰ ਬਿਲਕੁਲ ਜੀ।
ਕੋਈ ਭੁੱਲਾ ਭਟਕਿਆ ਜਾਂ ਕੱਲਾ ਮਤਲਬ ਘਰ 'ਚ ਕਈ ਗੱਲਾਂ ਹੋ ਜਾਂਦੀਆਂ ਵਾ, ਉਹ ਤੋਂ ਬੰਦੇ ਥੋੜ੍ਹੇ ਪਛਾਣ ਹੋ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ ਵਾਹ ਜੀ ਵਾਹ, ਬਿਲਕੁਲ ਬਿਲਕੁਲ
ਇਹ ਜੱਗ ਤੇ ਸਦਾ ਨਹੀਂ ਰਹਿਣਾ, ਪਤਾ ਨਹੀਂ ਕਦੋਂ ਕਿਹਨੂੰ ਬੁਲਾਵਾ ਆ ਜਾਣਾ ਵਾ। ਇਸ ਕਰਕੇ ਜਿੰਨਾ ਹੋ ਸਕਦਾ ਮਾਂ ਪਿਓ ਦੀ ਸੇਵਾ ਸਤਿਕਾਰ ਕਰਿਆ ਕਰੋ।
ਠੀਕ ਹੈ,
ਤੇ ਬਾਕੀ ਸੰਦੀਪ ਜੀ, ਪਿੰਡ ਪੱਡਾ, ਜ਼ਿਲ੍ਹਾ ਗੁਰਦਾਸਪੁਰ ਤੇ ਤਹਿਸੀਲ ਬਟਾਲਾ ਆਪਣੀ, ਠੀਕ ਵਾ ਨਾ?
ਬਿਲਕੁਲ ਬਿਲਕੁਲ ਜੀ।
ਨੋਟ ਕਰ ਲਓ, ਪਿੰਡ ਪੱਡਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਹਾਂਜੀ ਵਾਹ ਜੀ ਵਾਹ।
ਆਪਣੇ ਕੋਲ ਛੇ ਸੱਤ ਨਗ ਗਾਈਆਂ ਦੇ ਵੀ ਵਧੀਆ ਟੌਪ ਦੇ, ਤੇ ਬਾਕੀ ਭਾ ਬਾਜ਼ਾਰ ਚੀਜ਼ ਆ ਵਿਕਣੀ ਆ।
ਹਾਂਜੀ ਹਾਂਜੀ ਚਲੋ ਠੀਕ ਹੈ, ਆ ਜਾਓ ਜੀ।
ਝੋਟੀ ਦੂਜਾ ਸੂਆ, ਪਿਓਰ ਰਾਜਸਥਾਨ ਦੀ ਆ।
ਸੂਈ ਆਣਾ ਬਾਈ ਜੀ।
ਇੱਧਰ ਵੇਖ ਲੇਵਾ ਕਿੱਥੇ ਲਾ ਕੇ ਸੰਦੀਪ ਜੀ, ਅੱਗਿਓਂ ਵਿਖਾ ਦੋ।
ਹਾਂ ਹਾਂ
ਨਹੀਂ, ਜਿੰਨਾ ਲੇਵਾ ਅੱਗੇ ਨੂੰ ਓਨਾ ਫਿਕਸ ਲੇਵਾ, ਕੋਈ ਮਾਸਾ ਵੀ ਕੋਈ ਡੋਕਾ ਨਹੀਂ ਪਾਇਆ ਝੋਟੀ ਨੇ, ਜਿਆਦੀ ਚੰਗੀ ਆ।
ਹਾਂਜੀ ਹਾਂਜੀ ਫਿਕਸ ਲੈ ਆ ਜਾਓ ਬਾਈ, ਲਿਆਓ ਬਾਈ ਜੀ।
ਮਤਲਬ ਜਿੰਨੀ ਕਹਿ ਦਈਏ ਨਾ, ਇਹ ਕੋ ਦੁੱਧ ਦਸ ਕਿਲੋ ਆਪਾਂ ਨੌ ਦੀ ਗਰੰਟੀ ਦੇ ਘੱਲਾਂਗੇ ਜੀ।
ਕਿੰਨਾ ਦੁੱਧ ਹੈ ਜੀ ਹੁਣ? ਠੀਕ ਆ, ਆ ਜਾਓ ਜੀ।
ਹਾਂਜੀ,
ਲਓ ਜੀ ਕਰੋ ਚੈੱਕ। ਕੱਟਾ ਮਗਰ ਜੀ।
ਮਗਰ ਕਟਾ, ਬੱਚਾ ਵੀ ਤਾਜ਼ਾ ਮਗਰ।
ਹਾਂ ਤਾਜ਼ਾ। ਲਓ ਜੀ ਕਰੋ ਚੈੱਕ ਕਰੋ।
ਵੇਖੋ ਜੀ,
ਬਸ ਠੀਕ ਆ।
ਵੇਖ ਸੰਦੀਪ ਕਿੱਦਾਂ ਫਿਕਸ ਲੇਵਾ, ਜ਼ਿਆਦਾ ਟਾਈਟ ਲੇਵਾ ਲੱਗਾ, ਦੁੱਧ ਵਾਲੀ ਮੈਂ ਵਾਂ ਸਾਰੀ।
ਨਹੀਂ ਨਹੀਂ ਫਿਕਸ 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 ਲਿਆ। ਆ ਜਾਓ ਜੀ, ਘੁਮਾ ਲਿਓ ਤੁਸੀਂ, ਘੁਮਾ ਲਿਓ। ਰਾਸਤਾ ਦੇ ਲੈ ਕੇ ਬਾਈ ਉਹ।
ਹਾਂ, ਪਿਓਰ ਰਾਜਸਥਾਨ ਦੀ ਮੈਂ,
ਠੀਕ ਆ
ਬਾਹਲੀ ਚੰਗੀ ਕੱਟੀ ਆ, ਕੋਈ ਇਹ ਚ ਨਹੀਂ ਵੀ ਕਿਤੇ ਵੀ ਕਿਸੇ ਪਾਸਿਓਂ ਇੰਨਾ ਲੇਵਾ ਨਾ ਫਿਕਸ ਨਹੀਂ ਲੱਗਦਾ ਸੰਦੀਪ ਜੀ।
ਠੀਕ ਆ। ਹਾਂਜੀ ਭਾਜੀ ਠੀਕ ਆ।
ਇਹ ਸੰਦੀਪ ਜੀ ਆਪਾਂ ਅੱਸੀ ਹਜ਼ਾਰ ਚੋਂ ਪੰਜ ਸੌ ਰੁਪਇਆ ਛੋਟ ਕਰਾਂਗੇ, ਠੀਕ ਹੈ ਨਾ?
ਚਲੋ ਠੀਕ ਹੈ, ਬਿਲਕੁਲ
ਤੇ ਰੇਟ ਵੀਰ ਜੀ ਫਿਕਸ ਵਾ, ਐਵੇਂ ਤੁਹਾਡਾ ਵੀ ਟਾਈਮ ਖਰਾਬ, ਮੇਰਾ ਵੀ ਖਰਾਬ ਹੁੰਦਾ ਵਾ।
ਬਿਲਕੁਲ।
ਜਿੰਨੇ ਨੂੰ ਠੀਕ ਲੱਗਦਾ ਠੀਕ ਆ, ਨਹੀਂ ਤੇ ਕੋਈ ਗੱਲ ਨਹੀਂ, ਜਿਹਦੇ ਕਰਮਾਂ ਚ ਹੋਊ।
ਲਿਆ ਚਲੋ ਤੇ ਆਹ ਜੀ।
ਆਹ ਵੀ ਬੱਚੀ ਤਾਜੀ, ਚਾਰ ਕੁ ਦਿਨ ਦੀ ਸੂਈ ਆ, ਬਾਹਲਾ ਹੀ ਵਧੀਆ ਥਣ ਲੇਵਾ।
ਹਾਂਜੀ ਹੂੰ ਹਾਂਜੀ
ਇਹਦੇ ਕੋਲ ਘੱਟੋ ਘੱਟ ਵੀ ਤੇ ਤੇਰਾਂ ਚੌਦਾਂ ਤੇਰਾਂ ਕਿਲੋ ਤੋਂ ਸਟਾਰਟ ਕੀਤਾ ਇਹਨੇ ਵਧੀਆ, ਮਤਲਬ ਬਹੁਤ ਹੀ ਜ਼ਿਆਦੀ ਚੰਗੀ ਜਿੰਨੀ ਕਹਿ ਦਈਏ, ਥਣ ਥੁਣ ਬੜਾ ਮੋਟਾ ਲੱਗਾ ਐ ਫਿਕਸ ਦਾ।
ਸਟਾਰਟ ਕੀਤਾ ਨਾ। ਵੱਛਾ ਵੱਛਾ ਮਗਰ ਜੀ।
ਹਾਂ, ਲੈ ਬੱਚਾ ਇਹਦਾ ਬੱਚਾ ਇੱਧਰ ਬੈਠਾ ਵਾ ਕਿ ਅੱਗੇ ਬੰਨਿਆ?
ਖੋਲੋ ਜੀ। ਆਪ ਉਹ ਵੀ ਬੰਨੇ ਜੀ ਅੱਗੇ।
ਅੱਗੇ ਬੰਨਿਆ, ਇਹ ਗਲਤ ਬੱਜਾ ਵਾ। ਉਹ ਬੱਚਾ ਉਹਦਾ ਤੇ ਆਹ ਕੱਲ ਦੀ ਸੂਈ ਆ, ਇਹ ਇਹਦਾ ਜੀ।
ਅੱਛਾ ਠੀਕ ਆ।
ਹਾਂ, ਇਹ ਚਾਰ ਪੰਜ ਦਿਨ ਦੀ ਸੂਈ ਆ ਤੇ ਉਹ ਜਿਹੜੀ ਵੈੜ ਵਾ ਨਾ, ਉਹ ਕੱਲ ਸੂਈ ਆ।
ਲਓ ਜੀ। ਹਾਂ ਹਾਂਜੀ ਹਾਂਜੀ। ਲਓ ਜੀ ਕਰੋ ਚੰਗੀ ਗਾਂ ਨਾ ਜੀ।
ਤੇਰਾਂ ਕਿ ਚੌਦਾਂ ਕਿਲੋ ਦੁੱਧ ਵਧੀਆ, ਤੇਰਾਂ ਕਿਲੋ ਹੁਣ ਵੀ ਸਟਾਰਟਿੰਗ ਕੀਤੀ, ਬੜੀ ਵਧੀਆ ਇਹਨੇ, ਚੰਗੀ ਵੱਛੀ ਆ।
ਆ ਜਾਓ ਜੀ, ਆ ਜਾਓ।
ਲੈ ਤੇਰਾਂ ਕਿਲੋ ਤੋਂ ਲਾ ਕੇ ਆਪਾਂ ਚੱਲੀਏ, ਚੰਗੀ ਵਧੀਆ ਵੱਛੀ।
ਨਹੀਂ ਠੀਕ ਹੈ ਜੀ, ਬਿਲਕੁਲ ਬਿਲਕੁਲ ਜੀ।
ਨਹੀਂ ਠੀਕ ਆ।
ਨਹੀਂ ਜ਼ਿਆਦੀ ਚੰਗੀ ਵੱਛੀ ਆ ਸੰਦੀਪ ਜੀ।
ਹਾਂ
ਆਹ ਬੱਚਾ ਜੀ ਇਹਦਾ, ਆਹ ਵਾਲਾ ਬੱਚਾ ਵਿਖਾ ਦਿਓ, ਮੁੰਡੇ ਨੇ ਗਲਤ ਬੰਨਤਾ।
ਹਾਂਜੀ। ਅੱਛਾ ਇਹਦਾ ਠੀਕ ਠੀਕ ਆਹ।
ਆਹ ਜਿਹੜੀਆਂ ਆਹ ਬੱਚਾ ਜਿਹੜੀ ਨਾ ਇਹ ਕੱਲ੍ਹ ਹੀ ਸੂਈ ਸੀ।
ਹਾਂਜੀ
ਤੇ ਸੰਦੀਪ ਜੀ ਦੋ ਤਿੰਨਾਂ ਦੇ ਭਾਅ ਇੱਕੋ ਜਿਹੇ ਕਰ ਦੇਣੇ, ਆ ਵੀ ਵਿਖਾ ਦਈਏ ਤੁਹਾਨੂੰ, ਠੀਕ ਵਾ ਨਾ?
ਚਲੋ ਕੋਲ ਠੀਕ ਆ। ਲਓ ਜੀ, ਦੁੱਧ ਭਾਜੀ ਕਿੰਨਾ ਥੱਲੇ ਦੇ?
ਕਰ ਲਿਆ। ਉਹ ਕੋ ਤੇਰਾਂ ਕਿਲੋ ਦੀ ਆਪਾਂ ਵਧੀਆ ਸਟਾਰਟਿੰਗ ਸਮਝ ਸਕਦੇ ਆ।
ਹੂੰ
ਤੇ ਇਹ ਬੋਲੇ ਚ ਵਾ, ਇਹ ਵੀ ਮਤਲਬ ਘੱਟ ਵੀ ਚੱਲੀ ਤੇ ਬਾਰਾਂ ਬੂਰਾ ਕਿਲੋ ਤਾਂ ਇਹ ਵੀ ਚੱਲੂਗੀ ਨਾ, ਵੀ ਜਿੱਦਾਂ ਦਾ ਥਣ ਥੁਣ ਲੱਗਾ ਨਾ, ਗੱਲ ਤੇ ਥਣ ਤੇ ਮੁੱਕਣੀ ਆ ਨਾ, ਗੱਲ ਤੇ ਆ ਵੇਖ ਥਣ ਤੇ ਮੁੱਕਦੀ ਆ ਕੇ, ਆਹ ਵੇਖ ਆ ਕੇ ਥਣ ਕਿੱਦਾਂ ਦਾ ਲੱਗਾ ਤੇ ਕਿੱਦਾਂ ਦੇ ਟੈਟ ਲੇਵੇ ਲੱਗੇ, ਟੁੱਟਵਾਂ ਲੇਵਾ ਨਹੀਂ ਕਿਸੇ ਗਾਂ ਕੋ ਵੀ ਆਊਗਾ, ਤੇ ਸਾਰਿਆਂ ਦੇ ਮੁੱਠੀ ਵਾਲੇ ਥਣ ਹੋਣਗੇ।
ਕਾ ਚੱਲੋਗੇ। ਹਾਂ ਹਾਂ ਆ ਥਾਨ ਦੀ ਗੱਲ ਤੇ ਮੁੱਕਣੀ। ਹਾਂ ਥਾਨ ਤੇ ਮੁੱਕਦੀ ਇਹ। ਹਾਂ ਟੈਟ ਲੈ ਜੀ। ਆ ਜਾਓ ਜੀ, ਆ ਜਾਓ ਕਰਾਂ। ਲਓ ਜੀ ਵੇਖੋ ਕਰਾਂ ਦੀ, ਤੋਰੋ ਕਰਾਂ ਦੀ ਨਹੀਂ ਚੰਗੀ ਬੈੜ ਬੋਦੀ ਵਾਲੇ।
ਥੋੜੀ ਸੂਸਾ ਚ ਆਈ ਆ, ਇੱਕ ਤਰ੍ਹਾਂ ਲੇਵਾ ਵੇਖ ਕਿੱਦਾਂ ਦਾ ਫਿਕਸ ਲੱਗਾ ਹੈ
ਠੀਕ ਆ, ਆ ਜਾਓ ਜੀ, ਆ ਜਾਓ।
ਜ਼ਿਆਦਾ, ਦੋਨੋਂ ਪਾਸੇ ਥਣ ਵਿਖਾ ਨਿਕਲੋ ਇੱਕ ਮਿੰਟ,
ਬਿਲਕੁਲ ਆ ਜਾਓ, ਲਿਆਓ।
ਜ਼ਿਆਦਾ ਵਧੀਆ ਟੈਟ ਲੇਵਾ ਲੈ।
ਬੱਚਾ ਮਗਰ ਜੀ ਇਹਦੇ ਵੀ, ਇਹਦੇ ਮਗਰ ਬੱਚਾ ਹੀ ਹੈ, ਲਿਆਓ।
ਹਾਂਜੀ ਹਾਂਜੀ, ਜ਼ਿਆਦਾ ਵਧੀਆ ਬੱਚਾ ਆਵੇ ਇਹਦੇ ਮਗਰ ਵੀ ਹੈ, ਦੋ ਮਗਰ ਬੱਚੇ ਹੀ ਆ।
ਠੀਕ ਆ
ਤੇ ਇਹ ਆ ਵੀ ਲੇਵੇ ਲੂਵੇ ਬੜੇ ਫਿਕਸ ਜੇ ਟੈਟ ਲੇਵੇ ਦੀਆਂ ਵਾ।
ਬਿਲਕੁਲ ਜੀ। ਇਹਦੀ ਬਾਜੀ ਫਿਰ ਕੀ ਮੇਰਾ?
ਇਹ ਦੋਵੇਂ ਹੀ ਆਪਾਂ ਨਾ ਜਾਇਜ਼ ਜੇ ਮੁੱਲ ਤੇ ਦੇ ਦੇਣੀਆਂ ਹੈਗੀਆਂ ਵਾ। ਸਾਢੇ ਅਠਤਾਲੀ ਅਠਤਾਲੀ ਹਜ਼ਾਰ ਇਹਨਾਂ ਦੋਵਾਂ ਦਾ ਰੇਟ ਵਾ, ਪੰਜ ਪੰਜ ਸੌ ਕਰਨੀ ਛੋੜ, ਅਠਤਾਲੀ ਅਠਤਾਲੀ ਹਜ਼ਾਰ ਫਿਕਸ ਲੈਣਾ ਮੇਰਾ ਵੀਰ।
ਚਲੋ ਠੀਕ ਆ,
ਜਿਹਨੂੰ ਜੀ ਕਰਦਾ ਮੇਰੇ ਵਾਸਤੇ ਦੋਵੇਂ ਇੱਕੋ ਜੀਆਂ, ਕੋਈ ਇੱਕ ਲੈ ਲੇ ਦੋ ਲੈ ਲੇ, ਰੇਟ ਇਹੋ ਹੀ ਲੱਗਣਾ ਵਾ।
ਠੀਕ ਆ,
ਦੋ ਲਊ ਤਾਂ ਵੀ ਅਠਤਾਲੀ ਦੀਆਂ ਦੇਣੀਆਂ, ਇੱਕ ਲਊ ਤਾਂ ਵੀ ਅਠਤਾਲੀ।
ਤਾਂ ਵੀ ਚਲੋ ਠੀਕ ਆ।
ਆ ਵੀ ਵੱਛੀ ਐ ਸ਼ਹਿਰ ਦੀ, ਬਿਲਕੁਲ ਬੱਚਾ ਵੇਖ ਕਿੱਡਾ ਟੌਪ ਦਾ, ਜਰਸੀ ਦਾ ਟੌਪ ਦਾ ਮਗਰ ਜ਼ਿਆਦਾ ਪਿਓਰ ਬੱਚਾ ਵਾ, ਥੋੜਾ ਜਿਹਾ ਕੱਦ ਵਾ, ਪਹਿਲਣ ਵੱਛੀ ਆ, ਵੀ ਜਿੰਨੀ ਕਹਿ ਲਓ ਓਨੀ ਜ਼ਿਆਦਾ ਚੰਗੀ ਜੇ।
ਹਾਂਜੀ ਹਾਂ ਠੀਕ ਆ। ਹਾਂਜੀ
ਆ ਵੇਖ ਅੱਗੇ ਥਾਣ ਵੇਖ ਸੰਦੀਪ ਕਿੱਦਾਂ ਦਾ ਲੱਗਾ, ਇੱਧਰ ਵਿਖਾ ਇੱਕ ਕਿੰਨਾ ਸਪੈਸ਼ਲ ਥਾਣ ਲੱਗਾ ਹੈਗਾ।
ਹੂੰ ਬਿਲਕੁਲ ਜੀ ਠੀਕ ਆ। ਨਹੀਂ ਠੀਕ ਠੀਕ ਹੈ ਜੀ। ਖੋਲੋ ਬੋਲੋ ਜੀ।
ਅਜੇ ਬੋਲੇ ਤੇ ਆ, ਬੋਲੇ ਤੇ ਬਿਲਕੁਲ ਬੋਲੇ ਤੇ ਤਾਜੀ ਸੀ, ਪਤਾ ਨਹੀਂ ਇਹ ਸਾਰੀ ਖਾਲੀ ਨੇ ਕਿਤੇ ਝੂਠ ਹੁੰਦਾ ਜਿਹੜਾ ਐਵੇਂ ਬੋਲੀ ਜਾਓ।
ਹਨਾ ਜੀ, ਕਿੰਨਾ ਬੋਲਾ ਜੀ ਜੀ? ਹਾਂਜੀ ਹਾਂਜੀ
ਵੇਖ ਵੱਛੀ ਟੈਟ ਥੱਲਿਓਂ ਕਿੰਨੀ ਸੰਦੀਪ ਜੀ, ਉਹਦਾ ਥੋੜਾ ਐਰ ਸ਼ਹਿਰ ਦਾ ਪੱਖ ਵੀ ਰੱਖਦੀ ਵਾਵਾ।
ਨਹੀਂ ਠੀਕ ਹੈ ਜੀ, ਚੰਗਾ ਲਿਆ। ਹਾਂ ਰੱਖ ਦੇ, ਆ ਜਾਓ ਜੀ, ਆ ਜਾਓ, ਆ ਜਾਓ, ਰੱਖ ਦੇ ਥੋੜਾ ਯਾਰ ਫਿਰ।
ਹਾਂ ਇਹ ਰੱਖਦੀ ਐਰ ਸ਼ਹਿਰ ਦਾ ਪੱਖ ਵਾਵਾ ਰੱਖਦੀ ਹੈ ਨਾ।
ਬਿਲਕੁਲ।
ਤੇ ਥਣ ਥੂਣ ਬੜਾ ਮੁੱਠੀ ਵਾਲਾ ਲੱਗਾ,
ਇਹਦੀ ਬਾਜੀ ਫਿਰ ਕੀ ਮਾਰਾ?
ਲਗਭਗ ਬਰਾਬਰ ਇਹਦੀ ਹਜ਼ਾਰ ਘੱਟ ਦੇ ਦਾਂਗੇ, ਸੰਤਾਲੀ ਦੀ ਦੇ ਦਾਂਗੇ।
ਚਲੋ ਸੰਤਾਲੀ ਹਜ਼ਾਰ ਦੇ।
ਇੱਧਰ ਇਸ ਦੀ ਅੱਗੇ ਲੇਵਾ, ਹਾਂ ਤਾਜੀ ਸੂਈ, ਅੱਗੋਂ ਲੇਵਾ ਸਾਰੀ ਧੱਕ ਗਾਂ ਦੀ ਇਹਦੀ।
ਇਹ ਵੀ ਸੂਈ। ਅੱਛਾ ਹਾਂ
ਆ ਆ ਬੱਚਾ ਵੀ ਬੜਾ ਟੌਪ ਦਾ, ਵੇਖੋ ਬੱਚੀ ਟੌਪ ਦੀ ਵੇਖੋ, ਬਿਲਕੁਲ ਛੋਟੀ ਜੀ ਬੱਚੀ ਤੋਰਿਓ ਮਗਰ।
ਬੱਚੀ ਹੈ ਨਾ। ਕਿੰਨਾ ਬੋਲਾ ਬਾਜੀ ਫਿਰ?
ਕੋਈ ਪੱਕਾ ਨਹੀਂ ਪਤਾ ਹੁੰਦਾ ਕਿਉਂਕਿ ਐਵੇਂ ਝੂਠ ਹੀ ਹੁੰਦਾ ਵਾ।
ਹਾਂਜੀ
ਅੱਠ ਤੋਂ ਚਾਲੂ ਕਰਦੇ, ਨੌ ਤੋਂ ਕਰਦੇ, ਦਸ ਤੋਂ, ਇੱਥੇ ਕੀ ਕਰਨਾ, ਹੋਰ ਇਹਨਾਂ ਵੀਹ ਕਿਲੋ ਤੇ ਕਰਨਾ ਹੀ ਨਹੀਂਗਾ ਹਨਾ।
ਇੰਨਾ ਕਰੋਗੀ। ਠੀਕ ਠੀਕ, ਬਾਅਦ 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 ਤੋਰੋ ਜੀ।
ਕ੍ਰੋਸ ਹੈਗੀ ਆ, ਚੰਗੀ ਆ, ਸੂਸਾ ਚ ਆਈ ਆ।
ਹਾਂ ਚੰਗੀ ਹੈ ਬਿਲਕੁਲ ਬਿਲਕੁਲ ਜੀ।
ਠੀਕ ਹੈ, ਬੜੀ ਚੰਗੀ ਹੈ ਨਾ।
ਹਾਂ, ਦੂਜਾ ਹੋ ਦੂਜਾ ਜਰਸੀ ਦਾ ਪੱਖ ਬਹੁਤ ਲੈਂਦੀ ਆ।
ਹਾਂ, ਆ ਜਾਓ।
ਮੂੰਹ ਮਾ ਜਰਸੀ ਦਾ ਇਹਦਾ
ਬਿਲਕੁਲ ਜੀ,
ਵਿਖਾ ਦਿਓ ਮੂੰਹ, ਮੂੰਹ ਸਾਰਾ ਟੌਪ ਦੀ ਚਵਾਈ, ਠੰਡੀ, ਰੱਸੀ ਨਹੀਂ ਕੋਈ ਗਾਈ ਲੈਂਦੀ।
ਚੁਆਈ ਜੋ ਵਧੀਆ ਹੈ ਨਾ ਜੀ। ਆ ਜਾਓ ਜੀ। ਠੀਕ ਆ। ਇਹਦੀ ਬਾਜੀ ਫਿਰ ਕੀਮਤ ਤੇਤੀ ਆ, ਚੱਲਣ ਦੋ।
ਤੇਤੀ ਹਜ਼ਾਰ ਰੁਪਈਆ ਸਾਰਾ ਹੀ। ਹੂੰ ਇਹ ਇਹ ਤੇ ਸੰਦੀਪ ਜੀ ਬਾਹਲੀ ਚੰਗੀ ਜਿੰਨੀ ਕਹਿ ਦਈਏ ਨਾ, ਉਹ ਤੋਂ ਵੀ ਜ਼ਿਆਦੀ ਚੰਗੀ ਵੱਛੀ ਆ, ਕਿਉਂਕਿ ਇਹ ਆਈ ਆ, ਉਹਨਾਂ ਨੂੰ ਇਹਦੀ ਕਦਰ ਨਹੀਂ ਜਿਹਨਾਂ ਦੇ ਘਰੋਂ ਆਈ, ਅੱਜ ਹੀ ਆਈ ਆ।
ਚਲੋ ਤੇ ਆ। ਹਾਂ, ਠੀਕ ਆ।
ਆਹ ਮਾਲ ਸਾਰਾ ਅੱਜ ਹੀ ਆਇਆ ਵਾ।
ਅੱਛਾ
ਜਿਆਦੀ ਨਜਾਇਜ਼ ਚੰਗੀ ਵੱਛੀ ਆ, ਪਹਿਲਾ ਸੂਆ ਜੇ।
ਅੱਛਾ। ਹੂੰ ਹੂੰ
ਇੱਧਰ ਵੇਖਿਓ ਤੇ ਵੱਡੀ ਵੀ ਬੰਦੇ ਦੇ ਸਿਰ ਬਰਾਬਰ।
ਦੁੱਧ ਬਾਜੀ ਕਿੰਨਾ?
ਦੁੱਧ ਸੰਦੀਪ ਜੀ ਅਜੇ ਚੋਈ ਨਹੀਂ ਗਈ, ਉਹਨਾਂ ਨੂੰ ਨਾ ਇਹਦੇ ਬਾਰੇ ਤਜਰਬਾ ਵੀ ਵੈੜ ਕਿੱਡੀ ਵਧੀਆ ਘਰੋਂ ਲਈ ਕਿਸੇ ਦੇ, ਤੇ ਚੋਟੀ ਦਾ ਹੀ ਮਗਰ ਵੱਛੀ ਆ।
ਹਾਂ, ਅੱਛਾ, ਬੱਚੀ ਆ ਗਈ ਨਾ।
ਹਾਂ, ਠੰਡੀ ਠੁੰਡੀ ਇੰਨੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ, ਵੀ ਮਤਲਬ ਜਿੰਨੀ ਕਹਿ ਲਓ।
ਹਾਂਜੀ,
ਇੱਧਰ ਵੇਖ, ਆ ਵੇਖ,
ਹਾਂ, ਨਹੀਂ ਠੀਕ ਆ, ਬਿਲਕੁਲ ਬਿਲਕੁਲ।
ਵੀ ਮਤਲਬ ਦੁੱਧ ਦੇ ਕੋ ਤੇਰਾਂ ਕੁ ਲੀਟਰ ਦੇ ਕਰੀਬ ਹੈਗਾ ਵਾ।
ਹਾਂ, ਖੋਲ। ਹਾਂਜੀ,
ਹਾਂ, ਜੇ ਕਦਰ ਕਰਨ ਵਾਲਾ ਹੋਵੇ ਭਰਾਵਾ ਮਾੜਾ ਜਿਹਾ, ਜੇ ਇਹਦੀ ਕਦਰ ਹੋਵੇ ਤੇ ਵੱਛੀ ਵੀਹ ਕਿਲੋ ਵਾਲੀ ਜੇ ਸਾਡੇ ਘਰਾਂ 'ਚ ਹੁੰਦੀ।
ਹਾਂ, ਖੜੋ। ਹਾਂਜੀ ਵੀ, ਹਾਂ ਹਾਂ, ਮੈਂ ਨਸਲ ਹੈ ਭਾਜੀ, ਨਸਲ ਹੈ ਪੂਰੀ, ਜਾਤ ਪੂਰੀ।
ਵੇਖ ਵੱਛੀ ਦਾ ਮੂੰਹ, ਜਾਤ ਵੇਖ, ਇਹ ਤਾਂ ਉਹਨਾਂ ਨੂੰ ਪਤਾ ਹੀ ਨਹੀਂ, ਇਹਦੀ ਕਦਰ ਨਹੀਂ ਪਤਾ ਉਹਨਾਂ ਨੂੰ।
ਹਾਂ, ਬਿਲਕੁਲ ਜੀ, ਜਾਤ ਹੈ ਪੂਰੀ।
ਵੇਖ ਵੱਛੀ ਪੂਰੀ ਬੰਦੇ ਦੇ ਸਿਰ ਬਰਾਬਰ ਆ ਵੱਛੀ।
ਵਾਹ ਜੀ ਵਾਹ,
ਪਤਾ ਫਾਰਮ ਵਾਲੀ ਵੱਛੀ ਸੀ, ਉਹਨਾਂ ਰਿਸ਼ਤੇਦਾਰਾਂ ਕੋਲ ਲਈ, ਇਹਦੀ ਕਦਰ ਨਹੀਂ ਪਾਈ।
ਫਾਰਮ ਵਾਲੀ ਆ। ਹਾਂ,
ਅਜੇ ਜਵਾਨ ਨਹੀਂ ਹੋਈ, ਪਹਿਲਾ ਸੂਆ ਜੇ, ਪਰ ਵੇਖ ਇੱਕ ਵਾਰਾਂ ਬੂਥੀ, ਠੀਕ ਆ ਨਾ, ਵੀ ਇੰਨੀ ਆ ਉਹਨਾਂ ਖੁੱਲੀ ਛੱਡੀ ਸੀ ਪਰ ਕਦਰ ਨਹੀਂ ਪਾਈ, ਸਿਰਫ ਪਰਾਲੀ ਤੇ ਰੱਖੀ, ਪਰਾਲੀ ਤੇ ਰੱਖੀ, ਇਹਦੀ ਕਦਰ ਨਹੀਂ ਪਾਈ ਉਹਨਾਂ ਨੇ।
ਠੀਕ ਹੈ, ਕੁਆਲਿਟੀ ਹੈ ਜੀ। ਮੁੱਲ ਨਹੀਂ, ਪਰਾਲੀ ਰੱਖੇ। ਇਹਦਾ ਬਾਜੀ ਫਿਰ ਮੁੱਲ?
ਸੰਦੀਪ ਜੇ ਤੇ ਕੱਲ ਤੱਕ ਵੇਖ ਗਈ, ਫਿਕਸ ਲੇਵਾ ਇਹਦਾ ਬਿਲਕੁਲ ਐਨ ਪੱਟਾਂ 'ਚ ਜਿਹੜੀਆਂ ਫਾਰਮ ਦੀਆਂ ਵੱਛੀਆਂ ਦਾ ਹੁੰਦਾ, ਫੇਰ ਮੁੱਲ ਸਿਰਫ ਬਾਹਠ ਹਜ਼ਾਰ।
ਹਾਂ, ਹੂੰ, ਹਾਂਜੀ, ਹਾਂ,
ਇਹ ਤੇਰਾਂ ਕੱਢਦੇ, ਚੌਦਾਂ ਤੋਂ ਸਟਾਰਟ ਕਰਦੇ, ਕਿਉਂਕਿ ਆਈ ਮਾੜੇ ਘਰੋਂ, ਉਹਨਾਂ ਦੀ ਕਦਰ ਨਹੀਂ ਪਾਈ ਜਾਤ ਦੀ।
ਹੂੰ ਹੂੰ,
ਤੇ ਜੇ ਨਾ ਦੋ ਦਿਨ ਵੇਖੀ ਤੇ ਫਿਰ ਦੁੱਧ ਤੇ ਜਿੱਦਾਂ ਵੀ ਕਰੂਗੀ ਫਿਰ ਉਦਾਂ ਵੇਚਾਂਗੇ।
ਚਲੋ ਚਲੋ, ਠੀਕ ਠੀਕ।
ਹੁਣ ਬਾਹਠ ਹਜ਼ਾਰ ਰੁਪਈਆ, ਪੰਜ ਸੌ ਛੋਟ ਕਰਾਂਗੇ, ਸਾਢੇ ਇਕਾਹਠ ਹਜ਼ਾਰ, ਪਰ ਵੱਛੀ 'ਚ ਕਮੀ ਕੱਢ ਕੇ ਵਿਖਾਵੇ, ਉਦਾਂ ਦਾ ਹੀਰੇ ਵਰਗਾ ਬੱਚਾ ਵਾ।
ਨਹੀਂ ਠੀਕ, ਨਹੀਂ ਬੱਚਾ ਬੱਚਾ ਵਾ, ਬਿਲਕੁਲ ਬੱਚਾ ਬੱਚੀ ਆ।
ਜਿਆਦੀ ਵੱਛੀ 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 ਟੌਪ ਦੀ ਵੱਛੀ।
ਠੀਕ ਆ।
ਇੱਧਰ ਵੇਖ ਸੰਦੀਪ ਜੀ ਕਰਦਾ ਵੀ
ਹਾਂ,
ਆ ਲੱਗ ਗਏ
ਨਹੀਂ ਠੀਕ ਹੈ,
ਇੱਧਰ,
ਨਹੀਂ ਠੀਕ ਹੈ ਜੀ, ਠੀਕ ਹੈ ਭਾਜੀ।
ਮਤਲਬ ਕਿਸੇ ਪਾਸਿਓਂ ਵੀ ਨਾ ਹੱਥ ਨਹੀਂ ਧਰਨ ਦਿੰਦੀ ਵੱਛੀ।
ਹਾਂਜੀ ਹਾਂਜੀ,
ਤੇ ਬਾਕੀ ਵੀਰ ਜੀ ਟਾਈਮ ਡੇਢ ਪੌਣੇ ਦੋ ਹੋ ਗਏ ਜੇ।
ਬਸ ਅੱਜ ਹੀ ਵੀਡੀਓ ਆ ਜਾਣੀ ਆ।
ਅੱਜ ਕਿੰਨੀ ਤਰੀਕ ਵਾ?
ਅੱਜ ਇਹ ਚੌਵੀ ਜੀ।
ਚੌਵੀ ਆ ਨਾ, ਤੇ ਤਾਜੀ ਤਾਜੀ ਅੱਧੇ ਘੰਟੇ ਤੱਕ ਦੋ ਵਜੇ ਤੱਕ ਵੀਡੀਓ ਆ ਜਾਣੀ ਆ।
ਹੂੰ, ਬਸ ਜੀ ਬਸ, ਬਿਲਕੁਲ।
ਠੀਕ ਹੈ ਨਾ ਮੇਰਾ ਵੀਰ? ਆਹ ਦੋ ਤੇ ਤਾਜ਼ੀਆਂ ਸੂਈਆਂ, ਇਹਦੇ ਬੋਲੇ ਚ ਹੀ ਉਹ ਇਹ ਥਣ ਵਗਦਿਆਂ ਚ ਲੈਣੀਆਂ ਵਾ। ਆਹ ਜਿਹੜੀ ਇਹ ਲਗਭਗ ਬੋਲੇ ਚੋਂ ਖਾਲੀ ਕਰ ਦਿੱਤੀ ਹੈਗੀ ਆ। ਜਿਹੜੀਆਂ ਦੁੱਧ ਦੱਸਿਆ, ਦੁੱਧ ਜਿਹੜਾ ਬੋਲਾ ਉਹ ਤੇ ਬੋਲਾ ਆਊ।
ਚਲੋ
ਤੇ ਬਾਕੀ ਆਨਲਾਈਨ ਮੇਰਾ ਵੀਰ ਪੁਰਾਣੇ ਗਾਹਕਾਂ ਵਾ, ਨਵਾਂ ਆਵੇ ਚੈੱਕ ਕਰੇ ਤੇ ਲੈ ਕੇ ਜਾਵੇ।
ਠੀਕ ਹੈ ਭਾਜੀ,
ਇੰਨੀਆਂ ਕਿ ਬੇਨਤੀਆਂ ਵਾ। ਤੇ ਬਾਕੀ ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤੇ ਮੇਰਾ ਵੀਰ ਸਾਨੂੰ ਵੀ ਸਹਿਯੋਗ ਤੁਹਾਡਾ ਮਿਲੇ ਤੇ ਅਸੀਂ ਤੇ ਤੁਹਾਨੂੰ ਦੇਣ ਹੀ ਡਏ ਹਾਂ, ਹਨਾ।
ਬਸ ਜੀ ਬਸ, ਬਿਲਕੁਲ ਬਿਲਕੁਲ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।